ਪਚੱਤਰ ਸਾਲ ਇਸ ਦੇਸ਼ ਨੂੰ ਆਜ਼ਾਦ ਹੋਇਆਂ ਹੋ ਗਏ, ਲੇਕਿਨ ਨਿਆਂਪਾਲਿਕਾ ਵਿੱਚ, ਕਿਸੇ ਵੀ ਕੋਰਟਸ ਵਿੱਚ ਘੱਟ ਆਮਦਨ ਵਾਲੇ ਲੋਕਾਂ ਨੂੰ, ਜਿਹੜੇ ਵਿਦਿਆਰਥੀ ਪੜ੍ਹ ਕੇ ਤਿਆਰ ਹੁੰਦੇ ਸੀ, ਚਾਹੇ ਉਹ ਵਕੀਲ ਬਣਦੇ ਸੀ ਜਾਂ ਜੱਜ ਬਣਨ ਦੀ ਤਿਆਰੀਆਂ ਕਰਦੇ ਸੀ, ਘੱਟ ਆਮਦਨ ਵਾਲੇ ਕਿਸੇ ਵੀ ਸੈਕਸ਼ਨ ਵੱਲ ਕਿਸੇ ਵੀ ਸਰਕਾਰ ਨੇ ਖਿਆਲ ਨਹੀਂ ਦਿੱਤਾ ਪਚੱਤਰ ਸਾਲਾਂ ਤੱਕ। ਸਤਾਰਾਂ ਦੇ ਵਿੱਚ, ਉੱਨੀ ਸੌ ਸਤਾਰਾਂ 'ਚ ਨਹੀਂ ਬਲਕਿ ਵੀਹ ਸੌ ਸਤਾਰਾਂ 'ਚ ਸਾਡੀ ਪਾਰਟੀ ਨੇ ਇੱਕ ਵਿਚਾਰ ਰੱਖਿਆ ਸੀ ਕਿ ਇਹਨਾਂ ਵਿੱਚ ਹਰ ਕੋਰਟ ਦੇ ਵਿੱਚ ਸਪੈਸ਼ਲ ਜਿਹੜੀ ਸਾਡੀ ਐਡਵੋਕੇਟ ਜਨਰਲਸ, ਉਹਦੇ ਵਿੱਚ ਇਹਨਾਂ ਦੀ ਪਛਾਣ ਬਣਾਈ ਜਾਵੇ। ਲੇਕਿਨ ਉਸ ਵਕਤ ਕਾਂਗਰਸ ਦੀ ਸਰਕਾਰ ਸੀ, ਉਹਨੇ ਇਸ ਗੱਲ ਨੂੰ ਗੌਲਿਆ ਨਹੀਂ। ਵੈਸੇ ਵੀ ਕਾਂਗਰਸ ਹਮੇਸ਼ਾ ਹੀ ਗਰੀਬ ਵਿਰੋਧੀ ਰਹੀ ਆ, ਭਾਵੇਂ ਕਿ ਇੰਦਰਾ ਗਾਂਧੀ ਕਹਿੰਦੀ ਸੀ ਗਰੀਬੀ ਹਟਾਓ, ਲੇਕਿਨ ਗਰੀਬ ਵਿਰੋਧੀ ਰਹੇ। ਇਹਨਾਂ ਨੇ ਘੱਟ ਸੈਕਸ਼ਨ ਵਾਲੇ ਲੋਕਾਂ ਦੇ ਵਿਦਿਆਰਥੀਆਂ ਜਿਹੜੇ ਕਿ ਇਸ ਪਾਸੇ ਆਏ ਸੀਗੇ ਨਿਆਂਪਾਲਿਕਾ ਵੱਲ, ਕੋਰਟਸ ਵੱਲ, ਵਕੀਲ ਬਣੇ, ਉਹਨਾਂ ਨੂੰ ਅਣਗੌਲਿਆ ਹੀ ਕਰੀ ਰੱਖਿਆ। ਵਿਚਾਰ ਦਿੱਤਾ ਸੀਗਾ ਕਿ ਇਹਨਾਂ ਨੂੰ ਇਹਦੇ ਵਿੱਚ ਹਿੱਸਾ ਦਿੱਤਾ ਜਾਏ ਜਿਹੜੇ ਘੱਟ ਆਮਦਨ ਵਾਲੇ ਆ, ਪਰ ਕਾਂਗਰਸ ਨੇ ਪਤਾ ਨਹੀਂ ਕਿਸ ਗੱਲੋਂ ਇਸ ਵੱਲ ਉੱਕਾ ਹੀ ਖਿਆਲ ਨਾ ਦਿੱਤਾ। ਬਾਅਦ ਵਿੱਚ ਅਕਾਲੀ ਬੀਜੇਪੀ ਆਏ, ਉਹਨਾਂ ਦੀ ਵੀ ਸੋਚ ਜਿਹੜੀ ਸੀ ਉਹ ਅਨੁਸੂਚਿਤ ਜਾਤੀ, ਜਨਜਾਤੀ ਜਾਂ ਦਲਿਤਾਂ ਜਾਂ ਘੱਟ ਆਮਦਨ ਵਾਲੇ ਜਿਹੜੇ ਇਸ ਪਾਸੇ ਦੇ ਵਿਦਿਆਰਥੀ ਸੀ ਕੋਰਟਸ ਵਾਲੇ ਦੇ, ਉਹਨਾਂ ਨੂੰ ਵੀ ਅਣਗੌਲਿਆ ਰੱਖਿਆ ਔਰ ਖਿਆਲ ਨਾ ਕੀਤਾ। ਸਾਡੇ ਕਨਵੀਨਰ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਜੀ ਕੇਜਰੀਵਾਲ, ਜੋ ਕਿ ਮੰਨੇ ਪਰਨੇ ਇਮਾਨਦਾਰ, ਦਿਆਨਤਦਾਰ, ਫਰਮਾਬਰਦਾਰ, ਸੰਵਿਧਾਨ ਪ੍ਰਤੀ ਨੇ, ਉਹਨਾਂ ਨੇ ਫਿਰ ਇਹ ਭਗਵੰਤ ਮਾਨ ਜੀ ਨਾਲ ਗੱਲ ਕੀਤੀ, ਸਾਡੇ ਮੁੱਖ ਮੰਤਰੀ ਜੀ, ਜਦੋਂ ਸਾਡੀ ਸਰਕਾਰ ਬਣ ਗਈ, ਜਦੋਂ ਅਸੀਂ ਸਰਕ ਲੜਨਾ ਸੀ ਚੋਣ, ਤੇ ਉਹਦੇ ਵਿੱਚ ਵਿਚਾਰ ਰੱਖਿਆ ਵੀ ਇਹਨੂੰ ਆਪਾਂ ਮੁੱਖ ਮੁੱਦਾ ਰੱਖੀਏ। ਮੁੱਦਾ ਰੱਖਿਆ, ਲੇਕਿਨ ਸਰਕਾਰ ਸਾਡੀ ਨਾ ਬਣੀ। ਉਸ ਤੋਂ ਬਾਅਦ ਜਦੋਂ ਸਾਡੇ ਫਿਰ ਚੋਣਾਂ ਦੇ ਵਿੱਚ ਉਤਰੇ ਤੇ ਉਦੋਂ ਵੀ ਇਹ ਗੱਲ ਜਿਹੜੀ ਸੀ ਉਹ ਬੜੀ ਪ੍ਰਤੱਖ ਤੌਰ ਤੇ ਕਹੀ ਵੀ ਇਹਨਾਂ ਵੱਲ ਖਿਆਲ ਕੀਤਾ ਜਾਵੇ। ਜਦੋਂ ਸਰਕਾਰ ਆਈ, ਇਹਦੇ ਵੱਲ ਉਚੇਚਾ ਧਿਆਨ ਦਿੱਤਾ ਤਾਂ ਅਠਵੰਜਾ ਪੋਸਟਾਂ ਜਿਹੜੀਆਂ ਸੀਗੀਆਂ ਨੇ ਉਹਦੇ ਵੱਲ ਉਹਨਾਂ ਦੀ ਪਛਾਣ ਕੀਤੀ ਵੀ ਇਹਦੇ ਵਿੱਚ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਆਮਦਨ ਘੱਟ ਨੇ ਜਾਂ ਜਿਹੜੇ ਐਸਸੀ, ਜਨਜਾਤੀ ਇਹ ਲੋਕ ਆ, ਇਹਨਾਂ ਨੂੰ ਇਹਨਾਂ ਵਿੱਚ ਲਿਆਂਦਾ ਜਾਵੇ।
ਖਿਆਲ ਕੀਤਾ ਗਿਆ, ਲੇਕਿਨ ਪੰਦਰਾਂ ਪੋਸਟਾਂ ਜਿਹੜੀਆਂ ਉਹ ਖਾਲੀ ਰਹਿ ਗਈਆਂ। ਇਸ ਕਰਕੇ ਕਿਉਂਕਿ ਉਸ ਕ੍ਰਾਈਟੀਰੀਆ ਵਿੱਚ ਜਿਹੜੇ ਆਮਦਨ ਦਾ ਕ੍ਰਾਈਟੀਰੀਆ ਸੀ ਕਿ ਜਿਹੜਾ ਸੀਨੀਅਰ ਐਡਵੋਕੇਟ ਜਨਰਲ ਹੋਏਗਾ ਉਹ ਵੀਹ ਲੱਖ ਦੀ ਆਮਦਨ ਵਾਲਾ, ਜਿਹਨੂੰ ਆਪਾਂ ਰਿਟਰਨ ਵੀ ਕਹਿ ਦਿੰਦੇ ਹਾਂ, ਵੀਹ ਲੱਖ ਦੀ ਆਮਦਨ ਵਾਲਾ ਹੋਏਗਾ, ਤੇ ਜਿਹੜਾ advocate general, deputy advocate general, senior deputy advocate general, assistant general, advocate general, ਇਹ ਸਾਰਿਆਂ ਦੇ ਜਿਹੜੇ ਸੀ ਵਿੱਚ ਨਾ ਪੋਸਟਾਂ, ਪੰਦਰਾਂ ਪੋਸਟਾਂ ਖਾਲੀ ਰਹਿ ਗਈਆਂ। ਜਦੋਂ ਇਹ ਗੱਲ ਧਿਆਨ ਵਿੱਚ ਆਈ ਤੇ ਸੋਚਿਆ ਕਿ ਜੋ ਮਕਸਦ ਸੀ ਉਹ ਪੂਰਾ ਨਹੀਂ ਹੋਇਆ। ਫਿਰ ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਵਿਚਾਰ ਕਰਾਇਆ ਕਿ ਕਿਸ ਤਰ੍ਹਾਂ ਇਹ ਇਹ ਮਤਲਬ ਇਹ ਲੋਕ ਵੀ ਇਹ 'ਚ ਸ਼ਾਮਲ ਹੋ ਸਕਦੇ ਨੇ। ਉਹਨਾਂ ਨੇ ਵਿਚਾਰ ਬਣਾਇਆ ਕਿ ਆਪਾਂ ਇਹਨਾਂ ਦਾ ਜਿਹੜਾ ਕ੍ਰਾਈਟੀਰੀਆ ਬਣਾਇਆ ਵੀਹ ਲੱਖ, ਪੰਦਰਾਂ ਲੱਖ, ਦਸ ਲੱਖ, ਪੰਜ ਲੱਖ, ਸਾਢੇ ਤਿੰਨ ਲੱਖ, ਇਹਨੂੰ ਆਪਾਂ ਇੱਕ ਘੱਟ ਕਰ ਦਿੱਤਾ ਜਾਵੇ ਬੜੀ ਵੱਡੀ ਸੋਚ ਨਾਲ, ਤਾਂ ਕਿ ਇਹ ਲੋਕ ਵੀ ਇਹਦੇ ਵਿੱਚ ਸ਼ਾਮਲ ਹੋ ਸਕਣ। ਨਹੀਂ ਤੇ ਘੱਟ ਆਮਦਨ ਵਾਲੇ, ਜਿਹਦੀ ਵੀਹ ਆਮਦਨ ਹੈ ਹੀ ਨਹੀਂ ਲੱਖ, ਉਹ ਕਿਵੇਂ ਵਿੱਚ ਸ਼ਾਮਲ ਹੋ ਸਕਦਾ ਸੀ? ਉਸ ਵਿਚਾਰ ਨੂੰ ਮੁੱਖ ਰੱਖ ਕੇ ਕਿ ਇਹਨਾਂ ਨੂੰ ਇਹਦੇ ਵਿੱਚ ਹਿੱਸੇਦਾਰ ਬਣਾਉਣਾ ਹੈ, ਤੇ ਫਿਰ ਸਰਕਾਰ ਨੇ ਐਡਵੋਕੇਟ ਜਨਰਲ ਦੀ ਜਿਹੜੀ ਵੀਹ ਲੱਖ ਹੈ ਉਹਦਾ ਦਸ ਲੱਖ ਕਰ ਦਿੱਤਾ। ਜਿਹੜਾ ਇਹ ਸੀਨੀਅਰ ਐਡਵੋਕੇਟ ਜਨਰਲ, ਜਿਹੜੇ ਐਡਵੋਕੇਟ ਜਨਰਲ ਉਹਨਾਂ ਦਾ ਪੰਦਰਾਂ ਕਰਤਾ, ਤੇ ਪੰਦਰਾਂ ਵਾਲਿਆਂ ਦੇ ਜਿਹੜੇ ਸੀਗੇ ਉਹਨਾਂ ਦਾ ਸੱਤ ਕਰਤਾ, ਸੱਤ ਵਾਲੇ ਦਾ ਸਾਢੇ ਸੱਤ ਕਰਤਾ, ਸਾਢੇ ਤਿੰਨ ਕਰਤਾ, ਸਾਢੇ ਤਿੰਨ ਵਾਲਿਆਂ ਦਾ ਵੀ ਘਟਾ ਕੇ ਘੱਟ ਕਰਤਾ, ਤਾਂ ਕਿ ਜਿਹੜੇ ਇਹ ਕ੍ਰਾਈਟੀਰੀਆ ਪੂਰਾ ਨਹੀਂ ਕਰ ਸਕਦੇ ਉਹ ਇਹਦੇ ਵਿੱਚ ਸ਼ਾਮਲ ਹੋ ਸਕਣ। ਮੈਂ ਆਪਣੇ ਪੂਰੇ ਜ਼ਿਲ੍ਹੇ ਵੱਲੋਂ ਇੱਕ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਐਮ ਐਲ ਏ ਹੁੰਦਿਆਂ ਹੋਇਆਂ ਮੈਂ ਕੇਜਰੀਵਾਲ ਸਾਹਿਬ ਦਾ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਤਹਿ ਦਿਲ ਤੋਂ ਆਪਣੇ ਹਲਕੇ ਵੱਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬੜਾ ਵਿਸ਼ੇਸ਼ ਤੇ ਸ਼ਲਾਘਾਯੋਗ ਉਪਰਾਲਾ ਕੀਤਾ ਹੈ, ਜਿਹਦੇ ਨਾਲ ਉਹ ਲੋਕ ਜਿਹੜੇ ਇਸ ਖੇਤਰ ਵਿੱਚ, ਕੋਰਟਸ ਦੇ ਖੇਤਰ ਵਿੱਚ, ਨਿਆਂਪਾਲਿਕਾ ਦੇ ਖੇਤਰ ਵਿੱਚ ਆਉਣਗੇ, ਉਹਨਾਂ ਨੂੰ ਰਾਹਤ ਮਿਲੇਗੀ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਕਰਕੇ ਹੀ ਤੁਹਾਨੂੰ ਸਾਥੀ ਕਰ ਦਿੱਤੀ ਆ।
ਦੇਖੋ, ਐਸਸੀ ਐਸਟੀ ਪਾਰਟੀ ਕਰ ਰਹੇ ਹੋ ਤੇ ਬੀਸੀ ਐਸ ਤੇ ਕੁਝ ਨਹੀਂ ਕਰ ਰਹੇ, ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ? ਜਿਹੜੀ ਸਰਕਾਰ ਆਂਦੀ ਉਹ ਸ਼ਡਿਊਲ ਟ੍ਰਾਈਬ ਜਾਂ ਦਲਿਤਾਂ ਨੂੰ ਦੇ ਰਹੇ ਆ, ਲੇਕਿਨ ਜਿਹੜੇ ਬੈਕਵਰਡ ਕਲਾਸ ਹੁੰਦੇ ਓਬੀਸੀ, ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਦੇ ਰਹੇ।
ਤੁਸੀਂ ਦੇਖਿਆ ਹੋਣਾ, ਕਿਉਂ ਨਹੀਂ ਆ? ਸਾਡੇ ਤਾਂ ਸਪੀਕਰ ਹੀ ਬੀਸੀ ਗਏ, ਸਪੀਕਰ ਸਾਹਿਬ ਹੀ ਬੀਸੀ ਹੈ। ਸੋ ਖਿਆਲ ਦੇ ਰਹੇ ਆ, ਲੇਕਿਨ ਤੁਹਾਡੀ ਗੱਲ ਨੋਟ ਕਰਾਂਗੇ, ਇਹ ਉੱਪਰ ਤੱਕ ਪਹੁੰਚਾ ਕੇ ਕੋਸ਼ਿਸ਼ ਹੋਏਗੀ ਕਿ ਇਹਨਾਂ ਨੂੰ ਵੀ ਕੀਤਾ ਜਾਵੇ। ਸਾਡੇ ਅੱਜ ਜਿੰਨੀਆਂ ਚੋਣਾਂ ਹੁੰਦੀਆਂ ਨੇ, ਐਮ ਐਲ ਏ ਦੀ ਚੋਣ ਹੁੰਦੀ ਹੈ, ਐਮ ਪੀ ਦੀ ਚੋਣ ਹੁੰਦੀ ਹੈ, ਬੀਸੀ ਦਾ ਕਿਤੇ ਹੈ? ਨੋ। ਇਹ ਵੀ ਵਿਚਾਰਨਯੋਗ ਗੱਲ ਆ, ਇਹ ਜ਼ਰੂਰ ਅਸੀਂ ਉਠਾਵਾਂਗੇ ਵੀ ਇਹਨੂੰ ਕਿਸ ਤਰ੍ਹਾਂ ਕੀਤਾ ਜਾਵੇ, ਕਿਉਂਕਿ ਸੰਵਿਧਾਨ ਦੇ ਵਿੱਚ ਹੀ ਸੋਧ ਹੋਵੇਗੀ ਤੇ ਇਹ ਪੈਣਗੇ, ਅਦਰਵਾਈਜ਼ ਮੁਸ਼ਕਲ ਹੋਊਗੀ।